ਲਓ ਜੀ, ਸਤਿ ਸ਼੍ਰੀ ਅਕਾਲ ਜੀ। ਨਵਾਂ ਵਲੌਗ ਆਪਾਂ ਇੱਥੋਂ ਹੀ ਸ਼ੁਰੂ ਕਰਤਾ। ਦੂਜਾ ਆਪਾਂ ਜਿਹੜਾ ਕੱਲ ਵਲੌਗ ਪਾਇਆ ਸੀ, ਉਹ ਤਾਂ ਕੰਟੀਨਿਊ ਕਰਤਾ। ਤੇ ਇੱਧਰ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਕਿ ਬਿਜਲੀ ਦੀ ਜਿਹੜੀ ਫਿਟਿੰਗ ਆ, ਉਹ ਹੋਣੀ ਸ਼ੁਰੂ ਹੋ ਚੁੱਕੀ ਹੈ। ਤੇ ਇੱਧਰ ਸਮਾਨ ਵੀ ਆ ਚੁੱਕਿਆ ਤੇ ਲੈਂਟਰ ਸਾਡਾ ਖੁੱਲ ਗਿਆ। ਕੱਲ ਅਵਤਾਰ ਨੇ ਦੱਸਤਾ ਤੁਹਾਨੂੰ ਵੀਡੀਓ 'ਚ, ਹਨਾ। ਤੇ ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿ ਕਿਵੇਂ ਲੱਗ ਰਿਹਾ ਸਾਰਾ ਕੁਝ। ਬਾਕੀ ਹੌਲੀ ਹੌਲੀ ਤੁਹਾਨੂੰ ਦੱਸੀ ਜਾਵਾਂਗੇ। ਤੇ ਅਸੀਂ ਵੀ ਜੀ ਸਵੇਰੇ ਆ ਗਏ ਸੀ, ਕਿਉਂਕਿ ਸਾਨੂੰ ਇਲੈਕਟ੍ਰੀਸ਼ਨ ਜਿਨ੍ਹਾਂ ਦਾ, ਇਹਨਾਂ ਦਾ ਫੋਨ ਆਇਆ ਸੀ ਕਿ ਸਵੇਰੇ ਤੁਸੀਂ ਪਹੁੰਚੋ, ਕਿ ਕਿੱਥੇ ਕਿੱਥੇ ਜੋ ਵੀ ਤੁਸੀਂ ਸਵਿਚ ਵਗੈਰਾ ਕੁਝ ਐਕਸਟਰਾ ਰਖਾਉਣਾ ਚਾਹੁੰਦੇ ਹੋ। ਵੈਸੇ ਤਾਂ ਨਕਸ਼ੇ ਦੇ ਵਿੱਚ ਹੈਗਾ, ਜੇ ਕੁਝ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਪਹੁੰਚ ਗਏ ਤਾਂ ਸਾਨੂੰ ਦੱਸੋ। ਫਿਰ ਮੈਂ ਤੇ ਅਵਤਾਰ ਸਵੇਰੇ ਆ ਗਏ ਸੀ ਤੇ ਕੰਮ ਹੋ ਗਿਆ ਜੀ ਸ਼ੁਰੂ ਆਪਣਾ। ਤੇ ਲਓ ਜੀ, ਇੱਧਰ ਚੱਲ ਰਿਹਾ। ਪਰ ਇੱਟਾਂ ਦਾ ਇਹ ਇੱਕ ਪੰਗਾ, ਕਈ ਵਾਰੀ ਤਾਂ ਬਿਲਕੁਲ ਸਿੱਧੀ ਆ ਜਾਂਦੀ, ਕਈ ਵਾਰੀ ਵਿੱਚੋਂ ਦੇਖੋ ਇੰਨਾ ਇੰਨਾ ਗੈਪ ਪੈ ਜਾਂਦਾ। ਤੇ ਸਟਾਰਟ ਕਰਤਾ ਉਹਨਾਂ ਨੇ ਕੰਮ ਤੇ ਇਧਰ ਬਿਜਲੀ ਦੀ ਫਿਟਿੰਗ ਚੱਲ ਰਹੀ ਆ ਦੇਖੋ। ਅੱਛਾ, ਇਹ ਬੈੱਡ ਦੇ ਨਾਲ ਸਵਿਚ ਆ ਗਏ। ਬਾਕੀ ਜਿਵੇਂ ਜਿਵੇਂ ਜੋ ਜੋ ਹੋਈ ਜਾਏਗਾ, ਉਵੇਂ ਉਵੇਂ ਤੁਹਾਨੂੰ ਦੱਸੀ ਜਾਵਾਂਗੇ। ਤੇ ਲੈਂਟਰ ਖੁੱਲ ਗਿਆ, ਹੁਣ ਦੇਖਦੇ ਆ ਕਿੰਨੇ ਦਿਨਾਂ ਤੱਕ ਕੰਮ ਕੰਪਲੀਟ ਕਰਦੇ ਨੇ ਇਹ। ਜੋ ਵੀ ਹੈਗਾ ਆਪਣਾ ਬਿਜਲੀ ਦਾ ਤੇ ਹੋ ਜਾਣਾ, ਬਾਕੀ ਜੋ ਇਹਨੂੰ ਰਹਿਣਾ, ਕਿਉਂਕਿ ਇਹ ਕਹਿ ਰਹੇ ਨੇ ਕਿ ਇੱਧਰ ਤਾਂ ਸਾਡੇ ਪਲਸਤਰ ਹੋਣਾ ਤੇ ਜਿਹੜੀ ਆ ਇੱਟ ਏ, ਇੱਥੇ ਪਲਸਤਰ ਨਹੀਂ ਹੋਣਾ। ਬਾਕੀ ਜੋ ਵੀ ਹੋਇਆ, ਜਿਵੇਂ ਜਿਵੇਂ ਅਸੀਂ ਤੁਹਾਨੂੰ ਦੱਸੀ ਜਾਵਾਂਗੇ ਕਿ ਕੀ ਬਣਦਾ, ਕਿਵੇਂ ਹੁੰਦਾ। ਤੇ ਪਹੁੰਚ ਗਏ ਸੀ ਆਪਾਂ ਸਵੇਰੇ ਤੇ ਕੰਮ ਚੱਲਦਾ ਪਿਆ ਤੇ ਮਿਸਤਰੀ ਸਾਡੇ ਚਲੇ ਗਏ ਨੇ ਰੋਟੀ ਖਾਣ ਤੇ ਇੱਧਰ ਆਪਾਂ ਵੀ ਬੁਟੀਕ 'ਚ ਹੀ ਬੈਠੇ ਆ। ਤੇ ਬਾਕੀ ਬਣੇ ਰਹੋ ਵਲੌਗ 'ਚ। ਅੱਜ ਦਮਨ ਨੇ ਵੀ ਇੱਧਰ ਆਉਣਾ ਤੇ ਮੈਂ ਸ਼ਾਮ ਤੱਕ ਇੱਥੇ ਹਾਂ, ਸ਼ਾਮ ਨੂੰ ਮੈਂ ਚਲੀ ਜਾਣਾ। ਉਸ ਤੋਂ ਬਾਅਦ ਆਹ ਕੰਮ ਰਹਿ ਗਿਆ, ਉਸ ਤੋਂ ਬਾਅਦ ਮਿਸਤਰੀਆਂ ਨੇ ਹੁਣ ਹਜੇ ਪਤਾ ਨਹੀਂ ਕਦੋਂ ਆਉਣਾ, ਕਹਿੰਦੇ ਹੁਣ ਥੋੜ੍ਹੇ ਦਿਨ ਰੁਕ ਕੇ ਆਵਾਂਗੇ। ਸਾਨੂੰ ਤਾਂ ਐਂ ਕਿ ਛੇਤੀ ਛੇਤੀ ਨਿਬੇੜ ਦੇਣ ਕਿ ਦੀਵਾਲੀ ਤੋਂ ਪਹਿਲਾਂ ਸਾਡਾ ਜੋ ਵੀ ਹੈਗਾ ਕੰਮ ਕੰਪਲੀਟ ਹੋ ਜਾਏ, ਦੀਵਾਲੀ ਨੂੰ ਅਸੀਂ ਆਪਣੇ ਘਰ ਸ਼ਿਫਟ ਕਰ ਲਈਏ, ਮਤਲਬ ਘਰੇ ਪਹੁੰਚ ਜਾਂਗੇ। ਹਜੇ ਦੇਖਾਂਗੇ, ਕਿਉਂਕਿ ਅਵਤਾਰ ਦੀ ਜੌਬ ਉੱਥੇ ਆ, ਉੱਥੋਂ ਡੇਲੀ ਅਪ ਡਾਊਨ ਕਰਨਾ ਔਖਾ ਹੈ। ਰਵਾਂਗੇ ਤੇ ਹਜੇ ਉੱਥੇ ਹੀ, ਬਸ ਇਹ ਕੰਪਲੀਟ ਹੋ ਜਾਏਗਾ, ਥੋੜਾ ਬਹੁਤਾ ਸਮਾਨ ਰੱਖ ਦਾਂਗੇ। ਬਾਕੀ ਜੋ ਪਰਮਾਤਮਾ ਨੇ ਚਾਹਿਆ, ਜਿਵੇਂ ਜਿਵੇਂ ਹੋਏਗਾ ਤੁਹਾਨੂੰ ਦੱਸੀ ਜਾਵਾਂਗੇ, ਠੀਕ ਹੈ ਜੀ। ਤੇ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਕਰੋ। ਤੇ ਇੱਧਰ ਚੱਲ ਰਿਹਾ ਸਾਡੇ ਕੰਮ ਜੋ ਵੀ, ਬਹੁਤ ਖਲਾਰਾ ਪਿਆ ਹਜੇ ਤਾਂ, ਹੌਲੀ ਹੌਲੀ ਸੈੱਟ ਹੋਊਗਾ। ਦੇਖੋ ਸਾਡਾ ਛੋਟਾ ਜਿਹਾ, ਛੋਟਾ ਜਿਹਾ ਆਲੀਸ਼ਾਨ ਘਰ, ਸਾਡਾ ਮਹਿਲ ਹੈ ਇਹ, ਸਾਡਾ ਪਰਮਾਤਮਾ ਨੇ ਸਾਨੂੰ ਇਹ ਦਿੱਤਾ, ਵਾਹਿਗੁਰੂ ਨੇ, ਬਹੁਤ ਹੈ ਸਾਡੇ ਲਈ ਇਹ। ਬਾਕੀ ਕਹਿੰਦੇ ਹੁੰਦੇ ਨੇ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੁੰਦਾ, ਜੋ ਕਰਦਾ ਉਹ ਪਰਮਾਤਮਾ ਕਰਦਾ। ਚਲੋ ਅੱਜ ਛੋਟਾ ਬਣਾਇਆ, ਕੱਲ ਨੂੰ ਵੱਡਾ ਬਣਾਵਾਂਗੇ ਜੇ ਵਾਹਿਗੁਰੂ ਨੇ ਚਾਹਿਆ ਤਾਂ। ਬਾਕੀ ਤੁਹਾਡੇ ਭੈਣ ਭਰਾਵਾਂ ਦਾ ਸਾਥ, ਸਭ ਤੋਂ ਪਹਿਲਾਂ ਉਹ ਪਰਮਾਤਮਾ ਦਾ, ਉਸ ਤੋਂ ਬਾਅਦ ਤੁਹਾਡਾ, ਠੀਕ ਹੈ ਜੀ। ਤੇ ਚਲੋ ਜੀ, ਬੈਠੇ ਆਪਾਂ ਹਜੇ ਬੁਟੀਕ 'ਚ ਬੈਠੇ ਹਾਂ, 1:30 ਵਜੇ ਦਾ ਟਾਈਮ ਹੋ ਗਿਆ, ਦਮਨ ਹੋਰਾਂ ਨੇ 2:30 ਵਜੇ ਆਉਣਾ।
ਨੀਤ, ਨੀਤਾ ਨੂੰ ਮੁਰਾਦਾਂ। ਤੂੰ ਕਹਿ ਰਿਹਾ ਨਾ ਮੇਰਾ ਅੱਜ ਟਿਊਸ਼ਨ ਜਾਣ ਨੂੰ ਜੀ ਨਹੀਂ ਕਰਨ ਡਿਆ। ਹੈਂ?
ਮੈਂ ਤਾਂ ਰੋਟੀ ਨਹੀਂ ਖਾਧਾ।
ਹੁਣ ਵੀ ਨੀ? ਛੁੱਟੀ ਹੀ ਹੋ ਗਈ ਪਰਨੀਤ ਨੂੰ। ਹੈਂ?
ਹੂੰ।
ਟਿਊਸ਼ਨ ਜਾਣ ਨੂੰ ਜੀ ਨਹੀਂ ਕਰਨਾ, ਪਰਨੀਤ ਨੂੰ ਛੁੱਟੀ ਹੋ ਗਈ। ਦੇ ਲਾ ਫਤਿਹ। ਹੁਣ ਦੋਨੇ ਭਰਾ ਖੇਡੋ ਤੁਸੀਂ।
ਚੱਲ ਐਂਡ ਗੋ ਐਂਡ ਗੋ, ਮੈਨੂੰ ਪਟੈਟੋ ਲਿਆ ਦੋ।
ਠੀਕ ਆ।
ਉਹ ਖੇਲੀ ਹੋਏ
ਪਹਿਲੇ ਗਿਆ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਤੂੰ 6 ਵਜੇ ਆਉਣਾ।
ਕੈਰਮ ਬੋਰਡ। Carrom board.
ਦਮੂ ਕਿੱਥੇ ਗਈ?
ਆਏ ਆਏ ਹੈ, ਉਹ ਸੌਂ ਗਈ ਆ।
ਦਮੂ।
ਇਹਦਾ ਕਿਤੇ ਵੈਨ ਚ ਚਾਅ ਨਾ ਚੱਕਿਆ ਜਾਵੇ ਕਿਤੇ, ਦਮੂ ਨਾ ਕੋਈ ਇਹਨੇ ਗੱਲਾਂ ਮਾਰ ਛੱਡੀਆਂ ਕਿ ਅੱਜ ਕੋਈ ਗਲਤ ਲੈ ਗਿਆ।
ਬਸ ਦਮੂ ਹੁਣ ਚੱਲੀ, ਮੇਰੇ ਨਾਲ ਹੀ ਚੱਲੀ ਦਮੂ, ਮੈਂ ਲੈ ਕੇ ਚੱਲੀ ਆ ਦਮੂ ਨੂੰ।
ਫਤਿਹ।
ਖੁਸ਼? ਹੁਣ ਫਿਰ ਕੀ ਕਰਨਾ?
ਪਰਨੀਤ, ਗੋ ਐਂਡ ਗੋ।
ਚਿੱਲ ਮਾਰਨੀ, ਚਿੱਲ ਫੁੱਲ।
ਦੋ ਛੁੱਟੀਆਂ ਹੋ ਗਈਆਂ ਤੇਰੀਆਂ।
ਚਲੋ ਹੁਣ ਸਰ ਨੇ ਕੀਤੀ, ਇਹਨੇ ਥੋੜੀ ਕੀਤੀ ਆ, ਤੇ ਸਰ ਨੇ ਕੀਤੀ ਛੁੱਟੀ।
ਕੱਲ ਇਹਨੇ ਕੀਤੀ ਹੈਪੀ ਬਰਥਡੇ।
ਕੱਲ ਅੱਛਾ ਬਰਥਡੇ ਮਨਾਇਆ।
ਲਾਈਟ ਆਈ?
ਲਾਈਟ ਹੀ ਨਹੀਂ ਆਈ ਅੱਜ, ਲਾਈਟ ਹੀ ਨਹੀਂ ਹੈਗੀ, ਪਤਾ ਨਹੀਂ ਕੀ ਚੱਕਰ ਆ।
ਲਾਈਟ ਬਹੁਤ ਖਰਾਬ ਕਰਨ ਲੱਗੀ ਹੁਣ।
ਤੂੰ ਐਡਾ ਬਾਪੂ ਬਣਿਆ, ਪਸੀਨਾ ਆ ਰਿਹਾ, ਬਾਹਰ ਬਹਿ ਜਾ ਕੇ, ਇੱਥੇ ਕੁਰਸੀ ਤੇ ਬਹਿਣਾ ਜ਼ਰੂਰੀ ਹੈ?
ਬਾਪੂ ਯਾਰ।
ਥੋੜਾ ਜਿਹਾ ਖੁੱਲਾ ਹੀ ਸੀ ਹੋਇਆ ਇੱਥੋਂ।
ਖੁੱਲਾ ਹੀ ਸੀ ਉਹ,
ਆਏਗਾ ਅਮਨ
ਹਾਂ ਅਮਨ ਦੇ ਬਾਪੂ।
ਖੁੱਲਾ ਰੱਖਣਾ ਉਧਰ ਵੀ ਆ।
ਦੇਖੋ।
ਇੱਥੇ ਨਾ ਸੋਨੂੰ ਕੇ ਬਾਹਰ ਛੋਟਾ।
ਇੰਨਾ ਵੀ ਨਹੀਂ ਖੁੱਲਾ, ਬਟ ਖੁੱਲਾ ਰੱਖਿਓ।
ਸੋਨੂੰ ਕੋਈ ਚੀਜ਼ ਦਈ ਉਹਨੂੰ ਉਹਦੇ ਪਤਾ ਸੋਨੂੰ ਘਰ ਜਾ ਕੇ ਨਾ ਉਹਨਾਂ ਘਰੇ ਮੈਂ ਗੰਦ ਪਾਇਆ ਸੋਨੂੰ ਘਰੇ ਸਾਰਾ ਕਹਿੰਦਾ।
ਇਹ ਮੋਢੇ ਤੇ ਨਾ ਮਰਵਾ ਲਏ ਕਿਤੇ ਤੋਂ।
ਜਾ ਕੋਲ ਦੀ ਪਾਪਾ ਕਹਿੰਦੇ ਫੜਨਾ।
ਅੰਕਲ, ਮੇਰੀ ਗੱਲ ਸੁਣ ਪਹਿਲਾਂ। ਆਹ ਜਿਹੜਾ ਲੋਗੋ ਲੱਗਿਆ, ਇਹ ਅੰਦਰ ਆਉਣਾ ਜਿਹੜਾ ਅੰਦਰ ਲੱਗਿਆ ਬਾਹਰ।
ਲੋ ਗਾਇਸ, ਸ਼ਾਮ ਦਾ ਟਾਈਮ ਹੋ ਗਿਆ, 6 ਵੱਜ ਗਏ ਨੇ, 6:15 ਹੋ ਗਏ ਨੇ। ਤੇ ਜਿਹੜੀ ਸਾਡੀ ਬਿਜਲੀ ਦੀ ਫਿਟਿੰਗ ਦਾ ਕੰਮ ਹੈ ਉਹ ਹੈ ਤੁਹਾਨੂੰ ਮੈਂ ਦਿਖਾਣੀ ਹੈ ਕਿ ਕਿੰਨਾ ਕੁ ਹੋ ਗਿਆ, ਕਿਉਂਕਿ ਅੱਜ ਵਿੱਚ ਵਿਚਾਲੇ ਲਾਈਟ ਚਲੀ ਗਈ ਤੇ ਲਾਈਟ ਕਰਕੇ ਜਿਹੜੇ ਕੰਮ ਸਾਰੇ ਰੁਕ ਗਏ ਨੇ, ਤੇ ਇਸ ਕਰਕੇ ਸਿਰਫ ਅੱਜ ਦੋ ਬੈਡਰੂਮ ਦੀ ਹੋਈ ਹੈ। ਲਓ ਜੀ, ਇਹ ਆਪਣੀ ਵੀ ਜਿਹੜੀ ਬਿਜਲੀ ਦੀ ਫਿਟਿੰਗ ਆ ਹੋ ਚੁੱਕੀ ਆ ਇੱਧਰ ਉੱਪਰੋਂ, ਠੀਕ ਹੈ। ਤੇ ਇਧਰੋਂ ਆਪਣਾ LED ਦਾ ਪੁਆਇੰਟ ਛੱਡਤਾ ਇੱਧਰ, ਠੀਕ ਹੈ। ਤੇ ਇੱਧਰ
LED ਤੁਸੀਂ ਇਹ ਰੂਮ 'ਚ ਲਵਾਉਣੀ ਹੈ?
ਹੋਰ ਕਿ ਉਹ ਉੱਥੇ ਅਲੱਗ ਲਵਾਵਾਂਗੇ ਪੁੱਤ, ਉੱਥੇ ਲੱਗ ਜੂਗੀ, ਰੂਮ 'ਚ ਲਵਾਣੀ ਨਹੀਂ ਹੈਗੀ। ਤੇ ਇੱਧਰ ਵਾਸ਼ਰੂਮਾਂ ਦੇ ਵੀ ਫਿਟਿੰਗ ਹੋ ਚੁੱਕੀ ਹੈ। ਇੱਥੇ ਸਾਰੀ ਆਪਣੀ ਵਾਸ਼ਰੂਮ ਦੇ ਵਿੱਚ ਵੀ ਹੋ ਚੁੱਕੀ ਬਿਜਲੀ ਦੀ ਫਿਟਿੰਗ। ਇੱਧਰ ਸਵਿਚ ਆ ਜਾਣਗੇ। ਬਾਕੀ ਜਦੋਂ ਪ੍ਰੋਪਰ ਬਣੇਗਾ ਤੁਹਾਨੂੰ ਉਦੋਂ ਵੀ ਮੈਂ ਦਿਖਾਵਾਂਗੀ। ਮੈਂ ਤੁਹਾਨੂੰ ਦੱਸਤਾ ਕਿ ਅੱਜ ਕਿੰਨਾ ਕੁ ਕੰਮ ਆਪਣਾ ਹੋ ਗਿਆ। ਇਹ ਪਹਿਲੇ ਬੈੱਡਰੂਮ ਦੀ ਫਿਟਿੰਗ ਓਕੇ ਆ, ਹੋ ਚੁੱਕੀ ਹੈ ਪੂਰੀ ਪ੍ਰੋਪਰ, ਠੀਕ ਹੈ। ਬਲਬ ਦਾ ਪੁਆਇੰਟ ਇੱਕ ਹੀ ਦਿੱਤਾ,
ਇੱਕ ਹੀ ਦਿੱਤਾ ਹੋਣਾ।
ਟਿਊਬ ਲਾਈਟ ਹਨਾ। ਤੇ ਇੱਧਰ ਆ ਗਿਆ ਜੀ ਆਪਣਾ ਦੂਸਰਾ ਰੂਮ, ਐਨਕਾਂ ਰਹਿ ਗਈਆਂ ਉਹਨਾਂ ਦੀਆਂ। ਤੇ ਦੂਸਰੇ ਰੂਮ ਦੀ ਫਿਟਿੰਗ ਵੀ ਇੱਧਰ ਆਪਣੀ LED panel ਦੀ ਫਿਟਿੰਗ ਹੋ ਚੁੱਕੀ ਹੈ। ਇੱਧਰ ਆਪਣੀ ਬੈੱਡ ਦੇ ਪਿੱਛੇ ਸਵਿਚ ਜਿਹੜੇ ਆਣੇ ਨੇ ਉਹਨਾਂ ਦੀ ਫਿਟਿੰਗ ਹੋ ਗਈ ਹੈ, ਠੀਕ ਹੈ। ਤੇ ਇੱਕ ਵਾਸ਼ਰੂਮ ਇਸ ਨੂੰ ਕਿੱਥੇ
ਇੱਥੇ ਨਹੀਂ ਕਰਵਾਏ ਸਵਿਚ ਤੁਸੀਂ ਯਾਰ? ਆ ਗੇਟ ਤੇ ਵੜਦਿਆਂ ਨਾਲ ਹੀ।
ਆ ਵੇ ਇੱਧਰ,
ਲੈ।
ਚਲੋ ਕਰਵਾ ਲਾਂਗੇ, ਕੱਲ੍ਹ ਨੂੰ ਕਰਵਾ ਲਾਂਗੇ, ਠੀਕ ਹੈ। ਤੇ ਇੱਧਰ ਆਹ ਵੜਦਿਆਂ ਸਾਰੇ ਰੂਮ ਦੇ ਨਾਲ ਹੀ ਅਟੈਚ ਵਾਸ਼ਰੂਮ ਹੈ, ਤੇ ਇੱਧਰ ਵੀ ਸਾਰੀ ਫਿਟਿੰਗ ਪ੍ਰੋਪਰ ਹੋ ਗਈ ਹੈ, ਠੀਕ ਹੈ।
ਤੇ ਬਾਕੀ ਜੀ ਇੱਧਰ ਸਾਡਾ ਵਾਸ਼ਿੰਗ ਏਰੀਆ, ਤੇ ਵਾਸ਼ਿੰਗ ਏਰੀਆ ਦੀ ਵੀ ਹੋ ਗਈ ਹੈ। ਦੇਖੋ, ਵਾਸ਼ਿੰਗ ਏਰੀਆ ਦੀ ਸਾਰੀ ਫਿਟਿੰਗ ਹੋ ਚੁੱਕੀ ਹੈ। ਕਾਫੀ ਸਾਡੇ ਭੈਣ ਭਰਾ ਪੁੱਛ ਗਏ ਸੀ ਕਿ ਲੈਂਟਰ ਖੁੱਲ ਗਿਆ, ਲੈਂਟਰ ਖੁੱਲ ਗਿਆ। ਹਾਂਜੀ, ਲੈਂਟਰ ਖੁੱਲ ਗਿਆ ਸੀ, ਅਸੀਂ ਪਰ ਉੱਥੇ ਹੀ ਹਾਂ। ਤੁਹਾਨੂੰ ਸਵੇਰੇ ਕੱਲ ਵਾਲੇ ਵਲੌਗ 'ਚ ਅਵਤਾਰ ਨੇ ਦੱਸ ਹੀ ਤੇ ਛੱਡਿਆ ਸੀ, ਲੈਂਟਰ ਖੁੱਲ ਗਿਆ, ਪਰ ਅਸੀਂ ਸੰਗਰੂਰ ਹੀ ਹਾਂ। ਤੇ ਇੱਧਰ ਹੁਣ ਬਿਜਲੀ ਦੀ ਸਿਰਫ ਅੱਜ ਦੋ ਬੈੱਡਰੂਮ ਤੇ ਦੋ ਵਾਸ਼ਰੂਮ ਤੇ ਇੱਕ ਆ ਵਾਸ਼ਿੰਗ ਏਰੀਆ, ਇੱਥੇ ਹੀ ਫਿਟਿੰਗ ਹੋਈ ਹੈ ਫਿਟਿੰਗ। ਤੇ ਬਾਕੀ ਜਿਹੜੀ ਇਹ ਲਾਈਟ ਜਾਣ ਕਰਕੇ ਕੰਮ ਜਿਹੜਾ ਸੀ ਘਟ ਗਿਆ। ਤੇ ਇੱਧਰ ਆਪਣੇ ਏਸੀ ਦਾ ਪੁਆਇੰਟ ਹੈ ਲੌਬੀ 'ਚ, ਇੱਥੇ ਏਸੀ ਦੀ ਫਿਟਿੰਗ ਜਿਹੜੀ ਉੱਧਰ, ਬਾਕੀ ਇਹ ਸਾਰੀ ਰਹਿੰਦੀ ਹੈ ਇੱਧਰ ਵੀ ਤੇ ਇੱਧਰ ਵੀ। ਕੱਲ ਵਾਲੇ ਵਲੌਗ 'ਚ ਕਮੈਂਟ ਆਏ ਸੀ ਕਿ ਜਿਹੜਾ ਡਰਾਇੰਗ ਰੂਮ ਹੈ ਉਹ ਛੋਟਾ ਹੈ। ਦੇਖੋ, ਸਾਡੀ ਛੋਟੀ ਜਿਹੀ ਫੈਮਿਲੀ ਹੈ, ਤਿੰਨ ਜਾਣੇ ਆ ਅਸੀਂ, ਤੇ ਡਰਾਇੰਗ ਰੂਮ ਮੈਨੂੰ ਲੱਗਦਾ ਨਹੀਂ ਕੁਝ ਜ਼ਿਆਦਾ ਛੋਟਾ ਹੈ। ਜਦੋਂ ਇਹ ਪ੍ਰੋਪਰ ਰੈਡੀ ਹੋ ਗਿਆ, ਤੁਹਾਨੂੰ ਉਦੋਂ ਦਿਖਾਵਾਂਗੇ। ਤੁਸੀਂ ਬਣੇ ਰਹੋ ਵਲੌਗਾਂ ਦੇ ਵਿੱਚ ਸਾਡੇ ਸਾਰਿਆਂ, ਜੋ ਜੋ ਵਲੌਗ ਅਸੀਂ ਸ਼ੇਅਰ ਕਰਾਂਗੇ, ਹਰ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ। ਫਿਰ ਤੁਸੀਂ ਦੱਸਿਓ ਕਿ ਛੋਟਾ ਹੈ ਕਿ ਜਾਂ ਸਹੀ ਹੈ। ਕਾਰਨਰ ਤੇ ਸੋਫਾ ਆ ਗਿਆ ਤਾਂ ਜਸਟ ਟੇਬਲ, ਹੋਰ ਕੁਝ ਨਹੀਂ ਡਰਾਇੰਗ ਰੂਮ ਦੇ ਵਿੱਚ ਆਉਂਦਾ। ਤੇ ਇਹ ਸਾਡੀ ਲੌਬੀ ਹੈ ਓਪਨ, ਠੀਕ ਹੈ। ਇਹਦਾ ਹੋਮ ਟੂਰ ਅਸੀਂ ਤੁਹਾਨੂੰ ਪ੍ਰੋਪਰ ਦਵਾਂਗੇ ਕਿਸੇ ਦਿਨ, ਜਦੋਂ ਸਾਰਾ ਕੁਝ ਰੈਡੀ ਹੋ ਜਾਏਗਾ। ਚਲੋ ਜੀ, ਇਹ ਫਿਟਿੰਗ ਹੋਈ ਹੈ। ਬਾਕੀ ਹੁਣ ਦੇਖੋ, ਕੱਲ ਨੂੰ ਕਹਿੰਦੇ ਆਉਣਾ ਨਹੀਂ, ਕੱਲ ਛੁੱਟੀ ਹੈ, ਕਿਤੇ ਜਾਣਾ ਹੋਣਾ ਜਾਂ ਕਿਤੇ ਹੋਰ ਕੰਮ ਹੋਣਾ, ਤੇ ਬਾਕੀ ਦਾ ਜਿਹੜਾ ਕੰਮ ਹੈ ਉਹ ਫੇਰ ਕਰਨਗੇ। ਬਸ ਜੋ ਜੋ ਹੋਇਆ ਮੈਂ ਤੁਹਾਨੂੰ ਦੱਸਤਾ। ਇੱਥੋਂ ਉਤਰਨਾ ਤੇ ਉੱਥੋਂ ਲੱਗਦਾ ਦਮੂ ਕਿ ਨੀਵਾਂ ਏ, ਜਦੋਂ ਇੱਥੇ ਖੜਦੇ ਆ ਫੇਰ ਐ ਲੱਗਦਾ ਉੱਚਾ ਏ। ਤੇ ਇੱਥੇ ਆਉਣਾ ਏ, ਇਹਦੇ ਬਰਾਬਰ ਆਉਣਾ ਏ। ਚਲੋ, ਤੂੰ ਗਰਮੀ 'ਚ ਬੈਠੀ ਹੈ, ਮਿੱਟੀ ਬੈਠ। ਹਾਏ, ਅੰਦਰ ਅੱਜ ਕਿੰਨਾ ਗੁੰਮਾ ਹੋਇਆ ਪਿਆ ਨਾ, ਇਸ ਦਾ ਤਾਂ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਗਗਨ ਵਿਚਾਰੀ ਭਾਂਡੇ ਮਾਂਜ, ਭਾਂਡੇ ਹੋਰ ਆ ਕੇ ਮਾਂਜਣ। ਭਾਂਡੇ ਗਰਮੀ ਕਰਕੇ ਗਲਾਸ ਤਾਂ ਬਹੁਤ ਜ਼ਿਆਦਾ ਹੁੰਦੇ, ਸਾਰਾ ਦਿਨ ਪਾਣੀ ਪਾਣੀ ਪੀ ਜਾਓ, ਪਾਣੀ ਪੀ ਜਾਓ। ਚੱਲ ਪੁੱਤ, ਹੁਣ ਬਾਹਰ ਬੈਠੇ ਆ, ਪਾਪਾ ਆ ਰਹੇ ਨੇ ਤੇ ਦਮਨ ਹੁਣ ਸਾਡਾ ਨਾ ਇੱਥੇ ਰਹੇਗਾ ਥੋੜੇ ਦਿਨਾਂ ਲਈ, ਕਿਉਂਕਿ ਉੱਧਰ ਵੈਨ ਨਹੀਂ ਜਾਂਦੀ। ਜਦੋਂ ਦਮਨ ਛੁੱਟੀ ਹੋਇਆ ਕਰੂਗੀ, ਜਿਵੇਂ ਸੈਟਰਡੇ ਆ, ਉਦੋਂ ਉੱਧਰ ਆ ਗਏ ਹਨਾ, ਹੈਂ, ਹੋਰ ਉਦੋਂ ਉੱਥੇ ਆ ਗਏ।
ਹੂੰ।
ਚੱਲ ਪਾਣੀ ਬਾਹਰ ਹੀ ਲੈ ਜਾਣਾ, ਕੋਈ ਹੋਰ ਪੀ ਲੈਂਦਾ। ਹੁਣ ਇਸ ਸੈਟਰਡੇ ਤਾਂ ਆਇਆ ਨਹੀਂ ਆਣਾ ਰੱਖੜੀ ਕਰਕੇ, ਤੂੰ ਇੱਥੇ ਰਹਿਣਾ ਫਿਰ।
ਹੂੰ।
ਇਹਨਾਂ ਦੀ ਹਾਲਤ ਬਣ ਗਈ, ਸਾਡੇ ਤੇ ਚਲਾਏ ਹਜੇ ਕੁਛ ਨਹੀਂ ਹੋਇਆ। ਤਾਂ ਮੇਰੇ ਮਿੱਟੀ ਲੱਗੀ।
ਮੈਨੂੰ ਲੱਗਦਾ ਦੇਣੀ।
ਹਾਏ,
ਯਾਰ ਬੱਤੀ ਨੂੰ ਤਾਂ ਪਤਾ ਨਹੀਂ ਕੀ ਹੋਣ ਲੱਗ ਗਿਆ, ਬਾਹਲਾ ਜਲੂਸ ਕੱਢਣ ਲੱਗ ਗਈ ਬੱਤੀ ਦਾ ਸੱਚੀ।
ਅੱਜ ਤਾਂ ਬਸ ਹੋ ਗਈ ਯਾਰ, ਅੱਜ ਤਾਂ ਬਸ ਹੋ ਗਈ ਬਸ। ਆਇਓ ਉੱਥੇ ਪਈਏ ਬਾਹਰ ਪੌੜੀ ਤੇ।
ਚੱਲ ਚੱਲੀਏ।
ਹੋਰ ਆ ਜਾ, ਉੱਥੇ ਪਈਏ, ਉੱਥੇ ਤਾਂ ਗਰਮੀ ਹੈ। ਮੰਮੀ ਕਿੱਥੇ ਅਮਨ?
ਉਹ ਪਾਣੀ ਦੇ ਦੇ ਆ ਗਲਾਸ।
ਪਤਾ ਨਹੀਂ, ਅੰਦਰ ਹੀ ਹੈ। ਆ ਗਲਾਸ ਮੰਮੀ ਨੂੰ ਦੇ ਦੇ ਪਾਣੀ ਦਾ, ਜੱਗ ਦੇ ਦੇ ਨਾ। ਆ ਲੈ ਲੈ
ਪਾਣੀ ਹੈ।
ਭੈਣ। ਵਿਚਾਲੇ ਅਮਨ ਐਨਕਾਂ ਵਾਲੀ
ਐਨਕਾਂ ਦੇ ਬਿਨਾਂ ਧਿਆਨ ਹੀ ਨਹੀਂ ਹੁੰਦਾ।
ਤੇ ਉਹ ਗਗਨ ਲੰਬੇ ਵਾਲਾਂ ਵਾਲੀ ਬਰਾਊਨ, ਤੇ ਇੱਧਰ ਮੈਂ ਨਿੱਕੇ ਨਿੱਕੇ ਵਾਲਾਂ। ਅਮਨ ਦਾ ਬੂਥਾ ਤੇ ਮਾਸਾ ਕੁ ਬਣਾਇਆ, ਅਮਨ ਦਾ ਬੂਥਾ ਤਾਂ ਐਡਾ ਵੱਡਾ।
ਹੋਰ ਤੁਰ ਕੇ ਐ ਹੁੰਦੀ ਜਿਵੇਂ ਜੂਆਂ ਪਈਆਂ ਹੁੰਦੀਆਂ ਫਿਰ।
ਓਹੋ ਹੋ,
ਕੀ ਠੰਡ ਬੜੀ, ਅੰਦਰ ਆ ਜਾਓ।
ਹੈ ਆਹੋ, ਅੰਦਰ ਤਾਂ ਉਤਰਾ।
ਹੈਂ, ਤੂੰ ਅੰਦਰ ਹੀ ਬਹਿ ਜਾ, ਤੂੰ ਬਾਹਰ ਟਿੰਡ
ਨਹੀਂ ਆਂਦਾ ਓਏ, ਮੈਂ ਰਜਾਈ ਲੈ ਕੇ ਮੈਨੂੰ ਰਜਾਈ ਲੈ ਕੇ ਪਸੀਨਾ ਬੜਾ ਆ ਗਿਆ, ਮੈਂ ਬਾਹਰ।
ਤੂੰ ਬਾਹਰ ਨਾ ਆ, ਅੰਦਰ ਗਰਮੀ ਬੜੀ ਏ। ਬਾਹਰ ਬਾਹਰ ਗਰਮੀ ਬੜੀ, ਤੂੰ ਅੰਦਰ ਹੀ ਰਹਿ।
ਅੜੀਏ ਬੱਤੀ ਆਉਣੀ ਤੇ ਕੀ ਕਰਨਾ? ਉਹ ਉਹਨਾਂ ਦੇ ਘਰੇ ਬੈਠਨੇ ਸੋਨੂੰ ਤੇ।
ਸੋਨੂੰ ਘਰੇ ਤਾਂ ਗੰਦ ਹੀ ਬੜਾ ਤੇ ਦੁਨੀਆ ਭਰ ਦਾ ਗੰਦ ਸੁੱਟਦੇ।
ਸਾਡੇ ਘਰ
ਸੋਨੂੰ ਹੋਰਾਂ ਦੇ ਗੰਦ।
ਆ ਗੰਦ ਲੋਕਾਂ ਸੁੱਟਿਆ, ਤੂੰ ਹੀ ਸੁੱਟਿਆ। ਦੇਖਿਓ ਮੜ ਜਾ, ਆ ਦੇਖ, ਦੇਖੀ
ਸੋਨੂੰ ਤੂੰ ਆ ਕੇ ਉੱਚੀ ਉੱਚੀ ਬੋਲਣਾ ਸੀ ਨਾ।
ਆ ਦੇ।
ਵੇ ਕੰਜਰੋ,
ਨਹੀਂ ਅੰਨੀ ਇਹ ਤੈਨੂੰ ਪਤਾ ਨਹੀਂ ਲੱਗਾ ਗੰਦ ਸੁੱਟਿਆ ਇੱਥੇ?
ਅਸੀਂ ਤੇ ਇੱਥੇ ਹੀ ਸੁੱਟਾਂਗੇ, ਤੂੰ ਲਾ ਲੈ ਜ਼ੋਰ ਜਿਹੜਾ ਤੇਰੇ ਤੋਂ ਲੱਗਦਾ।
ਮੈਂ ਤੁਹਾਡੇ ਘਰੇ ਸੁੱਟਾਂਗੀ। ਆ ਦੇ, ਇਹ ਮੈਂ ਅੰਦਰ ਸੁੱਟਾਂਗੀ ਤੁਹਾਡੇ ਬੁਟੀਕ 'ਚ।
ਸੁੱਟ ਤੂੰ ਭਲਾ, ਸੁੱਟ ਤੂੰ ਭਲਾ।
ਇਹ ਹੁਣ ਰੋਜ਼ ਲੜਾਈ ਹੋਇਆ ਕਰਨੀ, ਗੰਦ ਇੱਧਰ ਸੁੱਟਿਆ ਕਰਨਾ ਆਪਾਂ ਨੇ।
ਉਹ ਵੀ ਮਾਸਟਰ ਕਹਿੰਦੀ ਇੱਧਰ ਉਂਝ ਕੇ ਉੱਧਰ ਸੁੱਟਦਾ ਕਰਾਂਗੇ, ਉਧਰੋਂ ਉਂਝ ਕੇ ਇੱਧਰ।
ਇਹਨੂੰ ਇੱਥੇ ਸੁੱਟੋ ਨਾ, ਆ ਸਾਰਾ ਦੱਬਿਆ ਜਾਣਾ ਭਰਤ ਨਾਲ।
ਲਾਈਟ ਨਹੀਂ ਆਉਣੀ ਕਹਿੰਦੇ 8-9 ਵਜੇ ਤੱਕ, ਉਹ ਟ੍ਰਾਂਸਫਾਰਮ ਲੱਗ ਰਿਹਾ ਪਿੰਡ ਕਹਿੰਦੇ ਕਿਸੇ ਦੇ।
ਉਹ ਬੇਟੇ ਮੂੰਹ ਕਰ।
ਹੋਰ ਆਹ ਸੀ, ਇਹ ਸਾਡਾ ਏਰੀਆ ਇੰਨਾ ਕੁ ਟੰਗ ਦੀ
ਕਿੰਨਾ ਕੁ ਆ ਸਾਡੀ ਇੱਥੇ ਕੰਧ ਆ ਜਾਣੀ, ਇੱਥੇ ਸਾਡੇ ਘਰ ਦੀ ਕੰਧ ਆਉਣੀ, ਗੇਟ ਦੀ।
ਚੁੰਨੀ ਟੰਗ ਦੀ ਹੋਈ।
ਇੱਥੇ ਕਿੱਦਾਂ?
ਗੇਟ ਦੀ ਕੰਧ ਇਹਦੇ ਨਾਲ ਹੀ ਆਉਣੀ ਆ, ਹੋਰ ਅੱਡ ਥੋੜੀ ਕੱਢਣੀ, ਇਹਦੇ ਹਿਸਾਬ ਨਾਲ ਹੀ ਆਉਣੀ।
ਨਹੀਂ ਫਿਰ ਇੱਥੋਂ ਕਿੱਦਾਂ ਕੰਧ ਕੱਢੋਗੇ?
ਸਿੰਗਲ ਕੰਧ ਜਾਣੀ ਬਸ ਇਹਦੇ ਉੱਤੇ। ਕਿੱਦਾਂ ਕੱਢਾਂਗੇ ਕੰਧ, ਕੀ ਮਤਲਬ?
ਨਹੀਂ, ਕਿੱਧਰੋਂ ਕੰਧ ਆਊਗੀ ਇਹ?
ਗੇਟ ਲੱਗਣਾ ਇੱਥੇ।
ਮਤਲਬ ਮੈਂ ਪੌੜੀਆਂ ਦੇ ਨਾਲ ਸਿੰਗਲ ਕੰਧ ਆਊਗੀ ਏਦਾਂ, ਮੈਂ ਕਿਤੇ ਉਹਦੇ ਵਿੱਚ ਆਉਣੀ ਸਿੰਗਲ ਕੰਧ।
ਹਾਂ, ਸਿੰਗਲ ਕੰਧ ਇੱਥੇ। ਨਹੀਂ, ਉਹਦੇ ਵਿੱਚ ਨਹੀਂ। ਆ ਦੇਖ, ਇੱਥੇ ਆ ਰਹੀ ਆ, ਗੇਟ ਆ ਜੂਗਾ ਇੱਥੇ, ਕੰਧ ਆ ਜੂਗੀ। ਕੰਧ ਮਾਰ ਕੇ ਅਸੀਂ ਆਪਣੇ ਘਰ ਬਹਿ ਜਾਇਆ ਕਰਨਾ, ਅਸੀਂ ਤੁਹਾਡੇ ਘਰੇ ਵੜਿਆ ਵੀ ਨਹੀਂ ਕਰਨਾ, ਨਾ ਤੁਹਾਨੂੰ ਵਾੜਿਆ ਕਰਨਾ।
ਰੋੜੇ ਵੀ ਚੱਲਿਆ ਕਰਨਗੇ।
ਰੋੜੇ ਤੇ ਮੁੱਕ ਜਾਣੇ ਸਾਰੇ, ਲੱਗ ਜਾਣੇ, ਮਿਸਤਰੀਆਂ ਨੇ ਲਾ ਦੇਣੇ ਰੋੜੇ।
ਜਦੋਂ ਮਾਰਨੇ ਹੋਏ ਬੰਦਾ ਪਤਾਲ ਚ ਵੀ ਕੱਢ ਲਿਆ।
ਮੈਨੂੰ ਇੱਟਾਂ ਘੱਟ ਲੱਗਣ ਡੀਆਂ, ਕੰਧ ਹੋ ਜੂਗੀ ਇੱਟਾਂ ਨਾਲ?
ਇਹਨਾਂ ਨਾਲ ਕਿੱਥੇ ਕੰਧ ਹੋਣਾ?
ਹੈ
ਇਹਨਾਂ ਨਾਲ ਕਿੱਥੇ ਕੰਧ ਹੋਣੀ? ਵੇਖੋ ਹੋ ਜੂਗੀ ਅੱਧ ਤੋਂ ਵੱਧ।
ਆਹ ਕੰਧ ਹੋਣੀ।
ਇਹ ਨਹੀਂ ਹੁੰਦੀ ਮੈਨੂੰ ਲੱਗਦਾ।
ਹਾਏ ਨਾ, ਇੱਟਾਂ ਉੱਥੇ ਥੱਲੇ ਦੱਬੀਆਂ ਆ ਵੀ ਇਕੱਠੀਆਂ ਕਰਿਆ ਹੋ ਜਾਣੀ ਹੈ, ਹੋ ਜਾਣੀ ਹੈ। ਫਰੰਟ ਤੇ ਤਾਂ ਇਹੀ ਕਰਾਵਾਂਗੇ, ਸਾਈਡ ਤੇ ਉੱਥੇ ਉੱਥੋਂ ਤੱਕ।
ਦਮੂ, ਇਹ ਤੋਂ ਬਾਅਦ ਮਾੜਾ ਜਿਹਾ ਮੇਰਾ ਸਿਰ ਵੇਖੀ, ਬੜੀ ਭੋਰੀ ਮੇਰੇ ਸਿਰ 'ਚ।
ਆ ਜਾ ਵੇਖ ਉਰੇ ਆ ਜਾ, ਭੈਣਾਂ ਦੇ ਬੁਟੀਕ ਮੂਹਰੇ ਜੂਆਂ ਕੱਢੀਏ।
ਉਹ ਕੀ ਕਰਦੇ ਪ੍ਰਧਾਨ?
ਜੂਆਂ ਕੱਢਣ ਲੱਗਾ ਤੁਹਾਡੇ ਬੁਟੀਕ ਮੂਹਰੇ।
ਪ੍ਰਧਾਨ ਮੈਂ
ਤੁਹਾਡੇ
ਉਹ
ਹਵਾ ਭਰ ਕੇ ਠੀਕ ਕਰਵਾਣੀ ਸੀ, ਪਾਪਾ ਕੀ ਲੈ ਕੇ ਜਾਣਗੇ ਵਿਚਾਰੇ। ਬੱਸ ਵਾਲੇ ਵੇਖਣ ਹੈਲੋ ਹੈ ਦਮੂ, ਬੱਸ ਵਾਲੇ ਦੇਖਣ ਦੇ ਕਿ ਭੈਣਾਂ ਦੇ ਬੁਟੀਕ 'ਚ ਭੈਣਾਂ ਨੂੰ ਜੂਆਂ ਪੈ ਗਈਆਂ, ਜੂਆਂ ਕੱਢਣ।
ਨਹੀਂ ਭਾਜੀ, ਕਲਰ ਚੈੱਕ ਕਰਨ ਦਾ ਮਤਲਬ ਤਾਂ ਬਣਦਾ ਨਾ ਕਿ ਜੇ ਆਪਾਂ ਤੁਹਾਨੂੰ ਰੇਟ ਨੰਬਰ ਨਾ ਦੱਸਿਆ।
ਦੇਖੀ, ਮੈਂ ਇੰਨੀ ਕੁ ਹੁੰਦੀ ਜਿੰਨੀ ਕਹਿ ਦੇ ਕੁਝ ਵੀ ਨਹੀਂ ਹੈਗਾ, ਗਰਮੀ ਕਰਕੇ ਸਮਾਨ ਵਾਲਾ ਉਹਦੇ ਆਏ।
ਇਹ ਵੀ ਮਤਲਬ ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਆਹ ਆਪਣੇ ਚਾਰਟ ਤੋਂ ਜਿਹੜੇ ਆਹ ਨੰਬਰ ਦੇ ਸੇਮ ਹੀ ਨੇ।
ਆ ਵੀ ਏਦਾਂ ਦੀ ਹੋਇਆ।
ਉਹਨੇ ਡਿੱਗ ਜਾਣਾ ਸੀ ਪਿੱਛੇ।
ਓਏ,
ਕੀ ਦੇਖਿਆ ਹੈ?
ਅੱਜ ਦੇਖੋ ਵੀ ਤੈਨੂੰ ਅੱਜ ਤੇ ਕੀ ਪਟਾਕੇ ਮਾਰਨ ਸੀ। ਪਿੰਡ ਦੇਖਿਆ ਜੀ ਪਰਨੀਤ, ਕਿੰਨੇ ਪਟਾਕੇ ਮਾਰੇ ਪਿੰਡ ਦੇ ਪਿੰਡ।
ਉਹ ਟਾਈ ਕਰਵਾ ਲਾਂਗੇ ਨਾਲ।
ਉਹਦਾ ਓਲਡ ਮਾਡਲ।
ਆਪਾਂ ਨਹੀਂ ਪਤਾ ਮਿਲ ਜੇ ਦੋਂਦੇ ਜੇ ਹੁਣ। ਹਾਂ ਹਾਂ ਹਾਂ, ਇੱਕ ਤਾਂ ਹੈਗਾ ਜਿਵੇਂ ਆ ਜਨਰੇਟਰ ਕਿੱਥੇ ਚੱਲਣ ਡਿਆ?
ਮੈਨੂੰ ਉਹਦੇ ਤੋਂ ਇੰਨਾ 100। ਮੋੜਦੇ ਨੇ ਫਿਰ ਮੈਂ ਤਾਂ ਪਾਗਲ ਜਨਾਨੀ ਦੇ ਪੁੱਠੇ ਪਾਸੇ ਗਿਣਤੀ ਜੀ।
ਪੌੜੀ ਆ ਲਵਾਉਣੀ ਆ।
ਪੌੜੀ ਆਈ ਲੱਗਣੀ ਆ, ਉਹਦੇ ਫਿੱਟ ਹੋ ਗਈ ਆ, ਪੌੜੀ ਫਿੱਟ ਹੋ ਗਈ ਦਮਨ।
ਲਾਈਟ ਆਈ ਨਹੀਂ।
ਲੈਟ ਆਂਦੇ 9 ਵਜੇ ਆਉਣੀ ਹੈ, ਪਿੰਡ ਟਰਾਂਸਫਾਰਮ ਲੱਗਣ ਡਿਆ। ਦਮਨ ਦੀ ਤੇ ਤੇਰੀ ਟੀ-ਸ਼ਰਟ ਦਾ ਰੰਗ ਥੋੜਾ ਜਿਹਾ ਚੇਂਜ ਆ, ਬਸ ਸੇਮ ਹੀ ਆ। ਵੇ ਸਿਰ ਪੜਵਾਣਾ ਤੁਸੀਂ ਇੱਥੇ ਨਾਲ ਸਾਡਾ ਪਾੜੋਗੇ ਸਿਰ ਪਿੱਛੇ।
ਭੈਣ ਨਾਲ ਗੱਲ ਕਰਾ ਦਈਏ।
ਇਹਨੇ ਤੇ ਐਨਕਾਂ ਲਾ ਕੇ
ਹੁਣ ਉਹਨੂੰ ਕਹਿ ਦੇ ਕਰ ਦੇਵੇ।
ਦੇਖਦਾ ਵੇ ਐਨਕਾਂ ਲਾ ਕੇ ਨਹੀਂ ਤਾਂ।
ਨਾ ਹੈ ਨਹੀਂ।
ਕੀ
ਚੱਲ ਆ ਜਾ, ਮੈਂ ਲੱਭ ਲਾਂਗੀ।
ਪੂਰੀ ਏ।
ਅਮਨ ਉਹਨੂੰ ਬੁਲਾਣਾ ਸੀ ਮਾਲੀ ਨੂੰ, ਹੁਣ ਤਾਂ ਲੋੜ ਮਾਲੀ ਨੂੰ, ਹੁਣ ਬੁਲਾਇਆ ਨਹੀਂ ਹੈ। ਉਹ ਬੁਲਾ ਕੇ ਉੱਥੇ ਉਹ ਬੂਟੇ ਬਾਟੇ ਲਵਾ ਛੱਡਣ, ਗਮਲੇ ਗੁਮਲੇ ਜੇ ਬੂਟੇ ਬਾਟੇ।
ਉਦਾਸ ਜਿਹਾ ਬੈਠਾ ਹੈ, ਮਾਰ ਖਵਾ ਦਈਏ,
ਨਸ਼ਾ ਕਰਾ ਦਈਏ ਕੋਈ,
ਹਵਾ ਚੜਾ ਦਈਏ।
ਫੀਮ ਖਵਾ ਦਿੰਨੇ ਆ ਛੋਟੀ ਜਿਹੀ ਡਲੀ।
ਕੌਣ ਕਹਿੰਦਾ ਇਹ? ਹੈ ਹੈ ਜਿਹੜੇ ਜਾਂਦੇ ਵਿਚਾਰੇ ਹਾਮੀ ਆ ਬੀਬੀ, ਉਹ ਵੇਂਦੇ ਜਾਂਦੇ ਕਿ ਬੁਟੀਕ ਆ, ਸੂਟ ਲੈ ਜਾਈਏ ਕਿ ਨਾ ਲੈ ਕੇ ਜਾਈਏ।
Backfire guys, backfire.
Back fire, back fire. ਇੱਥੇ ਪਏ ਫਿਰ ਆਪਾਂ ਵੀ ਆਪਾਂ ਵੀ ਨਹੀਂ ਕੋਈ ਗੱਲ ਨਹੀਂ।
ਗਗਨਾ ਕਰੀ ਆਉਣ, ਕਰੀ ਆਉਣ।
ਲਓ ਜੀ, ਇੱਧਰ ਆਪਾਂ ਲਾਉਣ ਲੱਗੇ ਸਬਜ਼ੀ ਨੂੰ ਤੜਕਾ ਤੇ ਆਪਾਂ ਚਲੇ ਜਾਣਾ ਸੰਗਰੂਰ, ਦਮਨ ਰਹੂਗੀ ਇੱਥੇ। ਮੈਂ ਕਿਹਾ ਚੱਲ ਮੈਂ ਜਾਂਦੀ ਜਾਂਦੀ ਤੜਕਾ ਲਾ ਜਾਂਦੀ ਹਾਂ।
ਚਲ ਮੈਂ ਆਟਾ ਗੁੰਨਾ। ਭਾਜੀ ਨੇ ਕਿੰਨੇ ਜਾਣਾ? ਰੋਟੀ ਰੂਟੀ ਖਾ ਕੇ ਜਾਇਓ।
ਨਹੀਂ ਨਹੀਂ, ਰੋਟੀ ਅਸੀਂ ਖਾ ਲਾਂਗੇ, ਬਣੀ ਪਈ। ਮੇਰਾ ਤਾਂ ਸਾਰਾ ਕੁਝ ਸਮਾਨ ਹੀ ਬਾਹਰ ਪਿਆ, ਮੈਂ ਕਿਹੜਾ ਰਹਿਣ ਆਈ ਹਾਂ।
ਚੱਲ ਰਹਿਣ ਦੇ, ਤੂੰ ਖਾ ਲਈ। ਦੂਜਾ ਸੋਚਿਆ ਵੀਰੇ, ਉਹ ਵਾਲਾ।
ਹਾਂ, ਸਵਿਚ ਨਹੀਂ ਹੈਗਾ, ਰੈਗੂਲੇਟਰ ਹੈ।
ਹਾਂ ਹੀ।
ਨਹੀਂ ਆਈ ਹੈ।
ਇਹ
ਵਾਹਿਗੁਰੂ।
ਆ ਤੇਰੀ ਡਰੈਸ ਹੈ ਪੁੱਤ, ਇਹ ਧੋ ਲਈ ਆਪਣੀ, ਠੀਕ ਹੈ? ਤੇ ਆਪਣਾ ਟਿਫਨ ਟੁਫਨ ਸਾਫ਼ ਕਰਕੇ ਆਪਣਾ ਟਿਫਨ ਪੈਕ ਕਰਨਾ ਹੈ, ਠੀਕ ਹੈ ਨਾ? ਖੇਚਲ ਨਹੀਂ ਪਾਣੀ ਹੈਗੀ। ਓਏ ਓਏ, ਗਈ।
ਮੰਮਾ।
ਫੜ ਇਹਨੂੰ, ਸਾਂਭ ਇਹਨੂੰ, ਟੁੱਟ ਜਾਣੀ ਸੀ। ਫੜ ਇਹਨੂੰ। ਆ ਨਾਨੀ ਦਾ ਫੋਨ ਵੀ ਰੱਖ ਲੈ, ਮੈਂ ਨਾਨੀ ਦੇ ਫੋਨ ਤੇ ਫੋਨ ਕਰਿਆ ਕਰੂੰਗੀ ਤੈਨੂੰ, ਠੀਕ ਹੈ? ਮੈਂ ਹੁਣ ਆਉਂਗੀ ਤੈਨੂੰ ਰੱਖੜੀ ਨੂੰ ਆਉਂਗੀ ਸੈਟਰਡੇ ਨੂੰ ਸਵੇਰੇ, ਠੀਕ ਹੈ?
ਹੂੰ।
ਸਾਡੇ ਕੋਲ ਵੀ ਹੈਗੀ, ਉਹਦੇ ਦਾਂਗੇ ਰੱਖੜੀ।
ਕੀ ਨਹੀਂ ਰੱਖੜੀਆਂ ਤੁਹਾਡੀਆਂ ਲੈ ਕੇ ਆਊਗੀ ਦੀਦੀ ਸੋਹਣੀਆਂ।
ਕਿੰਤੂ ਆਮ ਸੌਰੀ ਯਾਰ, ਮੈਂ ਬਿਜ਼ੀ ਹੋ ਗਿਆ। ਦਮੂ ਪ੍ਰਭ ਨੂੰ ਮੈਸੇਜ ਕਰਦੇ ਆ।
ਲਓ ਜੀ, ਅਵਤਾਰ ਪਹੁੰਚ ਚੁੱਕੇ ਨੇ ਤੇ ਆਪਾਂ ਨੇ ਜਾਣਾ ਹੈ ਤੇ ਅਵਤਾਰ ਆ ਗਏ।
ਗੱਡੀ ਚਮਕਾ ਰੱਖੀ ਹੈ,
ਗੱਡੀ ਪਾਪਾ ਧਵਾ ਕੇ ਲਿਆਏ ਨੇ, ਬਹੁਤ ਗੰਦੀ ਹੋਈ ਪਈ ਸੀ। ਚੁੱਪ।
ਸਾਫ ਬਹੁਤ ਲੱਗ ਰਹੀ ਹੈ।
ਪਾਪਾ ਨੂੰ ਮਿਲ ਲਏ ਹੈਂ? ਸਵੇਰੇ ਤਾਂ ਤੁਸੀਂ ਸਕੂਲ ਸੀ ਮਿਲੇ, ਕਦੋਂ? ਇਧਰੋਂ ਦੀ ਆਓ, ਇਧਰੋਂ ਦੀ। ਪਾਪਾ ਦਾ ਛੇਤੀ ਅੱਗੇ ਗਿਆ ਪਾਪਾ ਨੂੰ ਮਿਲਣ ਵਾਸਤੇ।
ਵਿੱਚ ਕਰ ਦੇ।
ਆ ਕੀ ਹੋ ਗਿਆ?
ਕੀ ਹੋ ਗਿਆ ਫਤਿਹ ਸਿੰਘਾ? ਕੀ ਹਾਲ ਚਾਲ ਹੈ ਪੁੱਤ? ਕੀ ਹੋ ਗਿਆ?
ਕੀ ਲੱਗ ਗਿਆ ਗੱਡੀ ਨੂੰ?
ਉਹ ਤਾਂ ਉੱਤਰ ਗਿਆ। ਹਾਂ,
ਤੁਹਾਨੂੰ ਮਿਲਣ ਗਿਆ ਅੱਗੇ, ਮਿਲ ਤਾਂ ਲਓ ਉਹਨੂੰ ਵਿਚਾਰੇ ਨੂੰ।
ਮੇਰਾ ਪੁੱਤ ਹੈ, ਪੁੱਤ ਨਹੀਂ, ਮੇਰਾ ਸ਼ੇਰ ਹੈ, ਸ਼ੇਰ।
ਪੁੱਤ ਗਿੱਦੜ ਆ ਇਹ,
ਪਾਪਾ ਅੰਦਰ ਲਵਾ ਦੇ ਸੀ ਨਾ, ਉਹ ਜਿਹੜਾ ਅੰਦਰ ਲੱਗਾ।
ਪਸੀਨਾ ਹੀ ਪਸੀਨਾ ਹੈ।
ਪਸੀਨਾ ਹੀ ਪਸੀਨਾ।
ਹਾਂ, ਕੀ ਕਹਿ ਰਹੇ ਆ?
ਆ ਅੰਦਰ ਆਇਆ ਸੀ, ਜਿਹੜਾ ਅੰਦਰ ਲੱਗਿਆ ਉਹ ਬਾਹਰ।
ਓ ਵਾਓ, ਤਿੰਨ ਭੈਣਾਂ ਹੈ।
ਹੋਰ ਅਮਨ ਐਨਕਾਂ ਵਾਲੀ ਵਿਚਾਲੇ, ਐਨਕਾਂ ਵਾਲੀ ਅਮਨ।
ਓ ਵਾਓ,
ਹੈਂ?
ਸਹੀ ਗੱਲ ਹੈ। ਇਹ ਚੀਜ਼ ਤਾਂ ਯਾਰ ਤੁਸੀਂ ਨੋਟਿਸ ਕੀਤੀ ਹੈ, ਮੈਂ ਤਾਂ ਸਿਰਫ ਭੈਣਾਂ ਹੀ ਦੇਖੇ ਤਿੰਨ।
ਨੋਟਿਸ ਕੀ ਕੀਤੀ, ਬਣਵਾਈ ਹੈ ਸਪੈਸ਼ਲ।
ਅੱਛਾ, ਤੇ ਉਹ ਵਿੱਚ ਦਿਲ ਵੀ ਛਾਪਿਆ ਹੋਇਆ, ਤਿੰਨ ਭੈਣਾਂ ਹੈ, 3 ਸਿਸਟਰਸ।
ਹਾਂ ਹਾਂ ਹਾਂ।
ਵਾਓ ਜੀ, ਬਹੁਤ ਵਧੀਆ। ਯਾਰ ਇਹਨੂੰ ਲੋਕ ਨੂੰ ਖੋਲੋ ਬਈ।
ਕੀ ਰਹਿ ਗਿਆ ਹੁਣ? ਲੋਕ ਐਂ ਹੀ ਰੱਖ ਦੋ ਸੀਟ ਤੇ ਹੀ, ਸੀਟ ਤੇ ਹੀ ਰੱਖ ਦੋ।
ਉਹ ਲੈਪਟਾਪ ਆ ਗਿਆ ਵਿੱਚ।
ਕੋਈ ਖੋਲ ਨਾ ਲਵੇ ਯਾਰ।
ਮੰਮੀ ਦੀ ਡਿਊਟੀ ਲਾਈ ਬੁਟੀਕ 'ਚ, ਮੰਮੀ ਬੈਠੀ ਹੈ। ਆ ਵੀ ਮੇਰਾ ਪਰਸ ਵੀ ਰੱਖ ਦਿਓ, ਆਪਾਂ ਚੱਲੀਏ ਫਿਰ। ਲਓ ਜੀ, ਸਟਾਕ ਆ ਚੁੱਕਿਆ ਆਪਣਾ ਨਵਾਂ ਤੇ ਪਹੁੰਚੋ ਫਟਾਫਟ ਪੰਜਾਬੀ ਪਹਿਰਾਵੇ ਤੇ ਲੈ ਕੇ।
ਤੋ ਆ ਤੁਸੀਂ ਲਓ ਜੀ, ਨਵਾਂ ਸਟਾਕ ਮੈਂ ਲਿਆਇਆ, ਅੱਜ ਲੱਗੂਗੀ ਸੇਲ।
ਸੇਲ ਲੱਗੂਗੀ ਸੇਲ। ਅੱਜ ਕੁਝ ਲਾਈਵ 'ਚ ਦਿਖਾ ਦਾਂਗੇ, ਬਾਕੀ ਆਪਾਂ ਵੀਡੀਓ ਸ਼ੁਰੂ ਕਰਾਂਗੇ, ਠੀਕ ਹੈ ਜੀ। ਇਹ ਵੀਡੀਓ ਅੱਜ 7 ਤਰੀਕ ਨੂੰ ਲਾਈਵ ਦੇ ਵਿੱਚ ਤੁਸੀਂ ਇਹ ਸੂਟ ਦੇਖ ਸਕਦੇ ਹੋ, ਠੀਕ ਹੈ।
ਤੇ ਇੱਧਰ ਕੀ ਹੋ ਗਿਆ?
ਇੱਧਰ ਉਹ ਇੱਕ ਮਿੰਟ, ਗੱਡੀ ਖੁੱਲੀ ਰਹਿ ਗਈ, ਮੈਂ ਦੱਸਦੀ ਹਾਂ ਤੁਹਾਨੂੰ, ਬਾਕੀ ਤੁਸੀਂ ਦੇਖ ਲੈਣਾ। ਦੋ ਬੈੱਡਰੂਮ ਤੇ ਵਾਸ਼ਰੂਮ ਹੀ ਹੋਏ ਨੇ ਬਸ। ਹੁਣ ਕਹਿੰਦੇ ਅਸੀਂ ਆਉਂਦੇ ਨਹੀਂ 2 ਦਿਨ, ਹੁਣ ਕਹਿੰਦੇ ਅਸੀਂ ਆਉਂਦੇ ਨਹੀਂ 2 ਦਿਨ, ਮਤਲਬ ਸੈਟਰਡੇ ਆਉਣਗੇ ਸ਼ਾਇਦ।
ਹਾਂ ਯਾਰ, 2 ਦਿਨ ਦਾ ਕੀ ਹਿਸਾਬ ਕਿਤਾਬ?
ਸੈਟਰਡੇ ਫਿਰ ਰੱਖੜੀ ਹੈ।
ਉਹ ਯਾਰ ਚੱਕਰ ਇਹ ਹੈ
ਹਾਂ
ਵੀ 2 ਦਿਨ ਤਾਂ ਚਲ ਠੀਕ ਹੈ, ਹੁਣ ਉਹਨੇ ਵੀ ਆਉਣਾ, ਫਿਰ ਉਹਨਾਂ ਨੇ ਵਾਪਸ ਆਉਣਾ।
ਹਾਂ, ਉਹ ਕਹਿੰਦੇ ਨੇ ਕਿ ਤੁਸੀਂ ਪਿਛਲੇ ਬੈੱਡਰੂਮਾਂ ਦਾ ਕੰਮ ਸ਼ੁਰੂ ਕਰਵਾਓ। ਦੋ ਬੈੱਡਰੂਮ ਪਿਛਲੇ ਉਹਨਾਂ ਨੇ ਕੰਪਲੀਟ ਕਰਤੇ ਨੇ।
ਆਹ ਪਾਤਾ ਸਾਰਾ ਕੁਝ ਹੈ,
ਇੱਕ ਮਿੰਟ ਨਾ, ਉਹ ਦੇਖੋ ਥੱਲੇ ਵੱਡੀ ਵੀ ਏ।
ਪੂਰੀ ਛੋਟੀ ਰੱਖੀ ਹੈ।
ਹਾਂ, ਉਰੇ ਫਿਰ ਸਿੰਗਲ, ਉਹ ਦੇਖੋ, ਆਹ ਦੇਖੋ ਥੱਲੇ, ਠੀਕ ਹੈ ਨਾ।
ਠੀਕ ਹੈ, ਠੀਕ ਹੈ, ਸਹੀ ਹੈ। ਇੱਥੇ ਇਹ ਕਾਹਦਾ ਪੁਆਇੰਟ ਹੈ?
LED ਦੇ ਨੇ ਪੁਆਇੰਟ ਇਹ, ਤੇ ਇੱਕ ਵਿੱਚ ਆਪਣੀ ਦੂਜੇ ਵੀ ਆ ਜਾਊਗੀ ਜਿਹੜਾ ਦੂਸਰਾ ਹੁੰਦਾ।
ਹਾਂ, ਜੇ ਥੱਲੇ ਆਪਾਂ ਉਹ ਲਾਵਾਂਗੇ, ਕੀ ਕਹਿੰਦੇ ਨੇ ਜਿਹੜਾ,
ਹਾਂ, ਉਹ ਕੁਛ ਵੀ ਲਾ ਲਓ, ਕੁਛ ਵੀ ਲਾ ਲਓ।
ਨਹੀਂ, ਟੀਵੀ ਪੈਨਲ ਵਾਲਾ ਜਗਾੜ।
ਹਾਂ, ਤੇ ਇੱਧਰ ਹਾਂ, ਤੇ ਆਹ ਬੈੱਡਰੂਮ ਦੀਆਂ ਨੇ, ਆਹ ਬੈੱਡਰੂਮ ਦੀਆਂ ਕਹਿੰਦੀ ਹਾਂ, ਬੈੱਡ ਦੇ ਨਾਲ।
ਟਾਈਮ ਤੇ ਸਾਨੂੰ ਇਹ ਚੀਜ਼ਾਂ ਯਾਦ ਨਹੀਂ ਆਉਂਦੀਆਂ, ਦੇਖ ਲਓ। ਹੈ ਹਾਂ, ਬੈੱਡ ਦੇ ਪਿਛਲੇ ਪਾਸੇ ਸਾਈਡ ਸਾਈਡ ਤੇ ਵਿਚਾਲੇ ਬੈੱਡ ਤੇ ਆਲੇ ਦੁਆਲੇ ਉਹ ਰਹੂਗਾ।
ਠੀਕ ਹੈ। ਦਮਨ ਕਹਿੰਦੀ ਇੱਕ ਸਵਿਚ ਇੱਥੇ ਰੱਖਣੀ ਸੀ ਵੜਦਿਆਂ ਸਾਰੀ, ਕਹਿੰਦੀ ਇੱਥੇ ਰੱਖੀ ਨਹੀਂ ਹੈਗੀ।
ਹਾਂ, ਇੱਥੇ ਉਹ ਰੱਖੂਗਾ, ਕਹੀਏ ਉਹਨੂੰ ਗੱਲ।
ਹਾਂ, ਅੱਛਾ ਕਹੀਏ, ਚਲੋ ਠੀਕ ਹੈ।
ਹਾਂ, ਉਹ ਰੱਖੂਗਾ ਇੱਥੇ।
ਉਧਰ ਵਾਸ਼ਰੂਮਾਂ 'ਚ ਵੀ ਹੋ ਗਈ ਹੈ, ਮਤਲਬ ਦੋ ਬੈੱਡ ਆਹ ਰੂਮ ਤੇ ਵਾਸ਼ਿੰਗ ਏਰੀਆ ਤੇ ਦੋ ਬੈੱਡਰੂਮ ਕੰਪਲੀਟ ਕਰ ਗਏ। ਕਹਿੰਦੇ ਇੱਧਰ ਤੁਸੀਂ ਮਿਸਤਰੀ ਲਾ ਕੇ ਆਪਣਾ ਕੰਮ ਸ਼ੁਰੂ ਕਰਾਓ। ਸਾਡੇ ਤੋਂ ਬਿਨਾਂ ਲੋਕ ਨਹੀਂ ਲਾਣਾ ਕਿਸੇ ਨੇ ਸੋਹਣੀਏ ਹੈ।
ਕਾਪੀਰਾਈਟ ਨਾ
ਨੀ ਉਹ ਗੋਡੇ ਮਾਰ ਕੇ ਖੜ ਜਾਂਦੇ ਜੱਟ ਜਿੱਥੇ ਕਫਾ ਝਾੜ ਕੇ
ਫਤਿਹਗੜ੍ਹ ਛੁੱਟੀ ਸਕੂਲ ਦੀ।
ਦੇਖ ਚੱਪਲਾਂ ਦੇ, ਦੇਖੋ ਚੱਪਲਾਂ ਇਹਨਾਂ ਦੀਆਂ
ਵੇਲੀ ਹੋ ਲੱਗਦੀ ਆ ਪਰ।
ਗਾਣੇ ਚੋਬਰਾਂ ਵਾਲੇ ਜੁੱਤੀਆਂ ਦੇ ਲੈ।
ਤੇ ਕੰਮ ਦੇਖ ਲੈ ਇਹਨਾਂ ਦੇ।
ਉਹ ਲਾ ਦੇਗਾ ਪ੍ਰਧਾਨ ਕਿ ਨਹੀਂ?
ਪ੍ਰਧਾਨ ਉਧਰ ਦੇਖੋ ਲੋਕ ਲੱਗਣ ਡਿਆ ਯਾਰ।
ਇਹ ਠੱਕਰ ਬੰਦੇ ਨੇ ਇਹ। ਹਾਂ, ਉਹ ਤੋਂ 12 ਵਜੇ ਤੱਕ ਲੱਗ ਜੂਗਾ ਹੈ ਫੇਰ ਤਾਂ।
ਨਹੀਂ, ਮੈਂ ਚਾਬੀ ਖਰਾਬ ਹੈ ਜੀ।
ਚਾਬੀ ਖਰਾਬ ਆ ਭਾਜੀ, ਚਾਬੀ ਖਰਾਬ ਆ, ਆਪਣਾ ਕਸੂਰ ਨਹੀਂ ਹੈਗਾ।
ਚਾਬੀ ਖਰਾਬ ਆ ਆਪਣੀ, ਹਾਰ ਨਹੀਂ ਮੰਨੀ ਗਗਨ ਉਹਨੇ, ਕਹਿੰਦਾ ਚਾਬੀ ਖਰਾਬ। ਅਵਤਾਰ ਕਿ ਉਹ ਸੱਚਾ ਹੀ ਨਾ ਹੋਵੇ ਯਾਰ।
ਖੁੱਲਿਆ ਵੀ ਤਾਂ ਹੈਗਾ ਇਹਦੇ ਨਾਲ,
ਅਮਨ ਨੇ ਇੰਨੀ ਕੌਨਫੀਡੈਂਸ ਨਾਲ ਕਹਤਾ ਚਾਬੀ ਇਹ ਵੇ।
ਤੇ ਖੁੱਲਿਆ ਵੀ ਤਾਂ ਉਹਦੇ ਨਾਲ ਹੀ ਏ।
ਲਓ ਜੀ, ਚਾਬੀ ਖਰਾਬ ਸੀ ਅਵਤਾਰੇ ਤਾਂ।
ਚੱਲ ਮੱਥਾ ਟੇਕ ਤੇ ਚੱਲੀਏ।
ਬਾਹਰ ਕਿਹੜਾ ਹੋਵੇ?
ਚਲੋ ਮੱਥਾ ਟੇਕ,
ਮਤਲਬ ਪਾਪਾ ਜੀ ਐਡਰੈਸ ਪੁੱਛਣਾ ਉਹਨਾਂ ਨੇ। ਮੈਂ ਤੇ।
ਚੱਲ ਉੱਤੇ ਪੜ੍ਹ ਹੀ ਲੈ। ਉਹ ਚਾਮਣ ਹੋਲਸੇਲਰ ਪਹੁੰਚ ਗਏ ਨੇ ਆਪਣੇ ਕੋਲ।
ਆਪਾਂ ਪਹਿਲਾਂ ਹੀ ਕਿਹਾ ਸੀ ਜਦੋਂ ਬੁਟੀਕ ਬਣ ਗਿਆ, ਬਹੁਤ ਤਗੜੇ ਤਗੜੇ ਹੋਲਸੇਲਰ ਆਉਣਗੇ ਆਪਣੇ ਕੋਲ।
ਹੋਰ ਹੋਰ ਭਾਜੀ ਸਪੈਸ਼ਲ ਵਿਚਾਰੇ ਗੱਡੀ ਖੜਾ ਕੇ ਕਹਿੰਦੇ ਕਿ ਆਪਣਾ ਹੋਲਸੇਲ ਦਾ ਕੰਮ ਹੈ।
40 ਨੰਬਰ ਤੇ ਕਦੀ ਵਿਜ਼ਿਟ ਕੀਤੀ ਹੈ?
ਕਿੱਥੇ?
ਉਹ ਰਾਮ ਚੱਕ ਦੇ ਅੰਦਰ ਗਲੀ ਜਾਂਦੀ ਉਹਦੇ।
ਕੀ ਅਵਤਾਰ, ਤੁਸੀਂ ਕੀ ਕਹਿ ਰਹੇ ਭੈਣਾ?
ਚਾਰਜਰ ਵਾਲੀ ਸੁਣ।
ਮੈਂ ਕਿਹਾ ਭੈਣਾਂ ਜਿਹੜੀ ਬਣਾਈਆਂ ਨੇ ਨਾ, ਇਹ ਥੋੜੀ ਜਿਹੀ ਜਵਾਨ ਜੀ ਬਣਾਈਆਂ ਯੰਗ ਜੀਆਂ, ਪਰ ਤੁਸੀਂ ਤਾਂ ਬੁੜੀਆਂ ਜੀ ਹੋ, ਅੱਧ ਅੱਧ ਬੁੜੀਆਂ ਜੀ ਹੋ।
ਹਾਂ,
ਭਾਜੀ, ਅੱਜ ਕਹਤਾ, ਬੁੜੀਆਂ ਮੁੜ ਕੇ ਨਹੀਂ ਕਹਿਣਾ ਹੈਗਾ।
ਮੁੜ ਕੇ ਨਹੀਂ ਕਹਿਣਾ ਆ, ਹੁਣੇ ਕਮੈਂਟ ਆ ਜਾਣੇ ਨੇ,
ਹਾਏ ਹਾਏ।
ਹਾਂ,
ਠੀਕ ਹੈ ਨਾ?
ਓਹੋ, ਜਵਾਨ ਸਾਡੀ ਗਰੀਬ ਖਾ ਲੈਣਗੇ ਭਾਜੀ।
ਮੰਮਾ, ਆਂਟੀ ਨੇ ਚਾਰਜਰ ਕਿੱਥੇ ਆ?
ਉਹ ਪਾਪਾ ਕੋਲ ਹੈਗਾ।
ਬਾਕੀ ਉਹਨਾਂ ਨੇ
ਪਾਪਾ ਇੱਥੇ ਹੀ ਆ।
ਉਹ ਬੱਸ ਕਿੱਦਾਂ ਦੀ ਹੈ?
ਬਸ ਕਿੱਦਾਂ ਦੀ ਹੈ?
ਲੈ ਦਮ।